ਖਬਰ ਬਟਾਲਾ ਤੋਂ ਹੈ, ਜਿੱਥੇ ਵਿਜੀਲੈਂਸ ਦੇ ਵੱਲੋਂ ਰਿਸ਼ਵਤਖੋਰੀ ਦੇ ਆਰੋਪਾਂ ਦੇ ਤਹਿਤ ਗ੍ਰਿਫਤਾਰ ਕੀਤੇ ਗਏ ਨਗਰ ਨਿਗਮ ਬਟਾਲਾ ਦੇ ਕਮਿਸ਼ਨਰ ਵਿਕਰਮਜੀਤ ਦੇ ਮਾਮਲੇ ਤੋਂ ਬਾਅਦ ਨਗਰ ਨਿਗਮ ਬਟਾਲਾ ਦੀ ਕਮਿਸ਼ਨਰ ਵਾਲੀ ਖਾਲੀ ਪਈ ਕੁਰਸੀ ਉੱਤੇ ਕਮਿਸ਼ਨਰ ਵਜੋਂ ਗੁਰਸਿਮਰਨ ਸਿੰਘ ਨੇ ਅਹੁਦਾ ਸੰਭਾਲਿਆ ਹੈ। ਆਪ ਨੂੰ ਦੱਸਦੇ ਚੱਲੀਏ ਕਿ ਗੁਰਸਿਮਰਨ ਸਿੰਘ ਏਡੀਸੀ ਜਨਰਲ ਗੁਰਦਾਸਪੁਰ ਵਜੋਂ ਤੈਨਾਤ ਹਨ। ਉਹਨਾਂ ਨੂੰ ਕਮਿਸ਼ਨਰ ਨਗਰ ਨਿਗਮ ਬਟਾਲਾ ਦਾ ਵਾਧੂ ਚਾਰਜ ਦਿੱਤਾ ਗਿਆ ਹੈ। ਅੱਜ ਆਪਣੇ ਅਹੁਦਾ ਸੰਭਾਲਣ ਮੌਕੇ ਕਮਿਸ਼ਨਰ ਗੁਰਸਿਮਰਨ ਸਿੰਘ ਨੇ ਦੱਸਿਆ ਕਿ ਇਤਿਹਾਸਿਕ ਸ਼ਹਿਰ ਬਟਾਲਾ ਦੇ ਨਗਰ ਨਿਗਮ ਦੇ ਕਮਿਸ਼ਨਰ ਵਜੋਂ ਅਹੁਦਾ ਸੰਭਾਲਣਾ ਉਹਨਾਂ ਦੇ ਲਈ ਮਾਣ ਮੱਤਾ ਹੈ। ਉਹਨਾਂ ਨੇ ਆਖਿਆ ਕਿ 2019 ਤੇ 20 ਚ ਉਹ ਬਤੌਰ ਐਸਡੀਐਮ ਡੇਰਾ ਬਾਬਾ ਨਾਨਕ ਅਤੇ ਵਾਧੂ ਚਾਰਜ ਕਲਾਨੌਰ ਸੇਵਾਵਾਂ ਦੇ ਚੁੱਕੇ ਹਨ ਅਤੇ ਹੁਣ ਇਹ ਅਹੁਦਾ ਸੰਭਾਲ ਰਹੇ ਨੇ। ਉਹਨਾਂ ਨੇ ਲੋਕਾਂ ਕੋਲੋਂ ਸਹਿਯੋਗ ਦੀ ਮੰਗ ਕਰਦੇ ਹੋਏ ਕਿਹਾ ਕਿ ਬਟਾਲਾ ਦੀ ਹਰ ਇੱਕ ਲੋਕ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦੇ ਲਈ ਉਹ ਤਤਪਰ ਰਹਿਣਗੇ ਅਤੇ ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕਰਨਗੇ। ਸੁਖਨਾਮ ਸਿੰਘ, KRT News Network.
ਜੀ ਬਿਲਕੁਲ, ਜੋ ਰੀਸੈਂਟ ਟ੍ਰਾਂਸਫਰ ਆਰਡਰਸ ਆਏ ਸੀਗੇ ਪੰਜਾਬ ਸਰਕਾਰ ਦੇ, ਉਹਦੇ ਵਿੱਚ ਮੇਰੀ ਆਫਟਰ ਪ੍ਰਮੋਸ਼ਨ ਮੇਰੀ ਡਿਊਟੀ ਇੱਥੇ ਲੱਗੀ ਹੈ ਐਜ਼ ਏਡੀਸੀ ਜਨਰਲ ਗੁਰਦਾਸਪੁਰ ਤੇ ਨਾਲ ਐਡੀਸ਼ਨਲ ਚਾਰਜ ਮੈਨੂੰ ਮਿਲਿਆ ਇਸ ਇਤਿਹਾਸਕ ਸ਼ਹਿਰ ਦਾ ਐਜ਼ ਕਮਿਸ਼ਨਰ ਕਾਰਪੋਰੇਸ਼ਨ ਬਟਾਲਾ। ਤੇ ਮੈਨੂੰ ਉਮੀਦ ਹੈ ਕਿ ਮੇਰੀ ਜੋ ਡਿਊਟੀ ਸਰਕਾਰ ਵੱਲੋਂ ਲਗਾਈ ਗਈ ਹੈ, ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਲੋਕਾਂ ਦੀ ਸਹੂਲਤ ਲਈ ਚੰਗਾ ਕੰਮ ਕਰੀਏ, ਆਪ ਸਭ ਦੇ ਸਹਿਯੋਗ ਦੇ ਨਾਲ। ਜੀ ਬਿਲਕੁਲ, ਮੈਂ 2019-20 ਦੇ ਵਿੱਚ ਬਤੌਰ ਐਸਡੀਐਮ ਡੇਰਾ ਬਾਬਾ ਨਾਨਕ ਤੇ ਨਾਲ ਐਡੀਸ਼ਨਲ ਚਾਰਜ ਮੇਰੇ ਕੋਲ ਕਲਾਨੌਰ ਦਾ ਸੀ, ਸੇਵਾ ਨਿਭਾ ਚੁੱਕਾ। ਜ਼ਿਲ੍ਹੇ ਬਾਰੇ ਪੁਰਾਣੀ ਮੈਨੂੰ ਇਨਫੋਰਮੇਸ਼ਨ ਜੋ ਹੈਗੀ ਹੈ, ਪਲੱਸ ਜੋ ਲੇਟੈਸਟ ਡਿਵੈਲਪਮੈਂਟਸ ਹੋਈਆਂ ਨੇ, ਉਹਦਾ ਧਿਆਨ 'ਚ ਰੱਖਦੇ ਹੋਏ ਸਾਰਾ ਤੇ ਬਤੌਰ ਏਡੀਸੀ ਵੀ ਤੇ ਬਤੌਰ ਕਮਿਸ਼ਨਰ ਕਾਰਪੋਰੇਸ਼ਨ ਵੀ ਲੋਕਾਂ ਦੀ ਸਹੂਲਤ ਲਈ ਜਿਹੜਾ ਉਹ ਵੱਧ ਤੋਂ ਵੱਧ ਕੰਮ ਕਰਨ ਦੇ ਯਤਨ ਕਰਾਂਗੇ। ਨਾਲ ਤੁਹਾਡੇ ਪ੍ਰੈਸ ਦੇ ਸਾਥੀਆਂ ਦੇ ਸਹਿਯੋਗ ਦੇ ਨਾਲ ਵੀ, ਤੁਹਾਡੇ ਵੱਲੋਂ ਵੀ ਜੋ ਫੀਡਬੈਕ ਸਾਨੂੰ ਸਮੇਂ-ਸਮੇਂ ਤੇ ਆਉਂਦਾ ਰਹੇਗਾ ਤੇ ਉਸ ਬਾਰੇ ਵੀ ਅਸੀਂ ਜਿਹੜਾ ਇਮੀਡੀਏਟ ਐਕਸ਼ਨ ਲੈ ਕੇ ਸ਼ਹਿਰ ਦੀ ਖੂਬਸੂਰਤੀ ਲਈ, ਸ਼ਹਿਰ ਦੀ ਸਾਫ਼ ਸਫਾਈ ਲਈ, ਸ਼ਹਿਰ ਦੀ ਡਿਵੈਲਪਮੈਂਟ ਲਈ ਅਤੇ ਨਾਲ ਹੀ ਪੂਰੇ ਜ਼ਿਲ੍ਹੇ ਦੇ ਵਿੱਚ ਜੋ ਵੀ ਐਡਮਿਨਿਸਟ੍ਰੇਸ਼ਨ ਦੇ ਲੈਵਲ ਤੇ ਇਸ਼ੂਜ਼ ਹੱਲ ਹੋਣ ਵਾਲੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਟੇਕ ਅਪ ਕਰਾਂਗੇ। ਜੀ, ਗਵਰਨਮੈਂਟ ਦੀ ਬੜੀ ਕਲੀਅਰ ਪਾਲਿਸੀ ਹੈਗੀ ਹੈ ਜੀ ਐਂਟੀ ਕਰਪਸ਼ਨ, ਤੇ ਜੇ ਵਿਜੀਲੈਂਸ ਦਾ ਕੁਝ ਐਕਸ਼ਨ ਰੀਸੈਂਟਲੀ ਹੋਇਆ ਤੇ ਉਮੀਦ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਅਨਸਰ, ਜੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ, ਤਾਂ ਅਸੀਂ ਉਹਦਾ ਵੀ ਸਟ੍ਰਿਕਟ ਨੋਟਿਸ ਲਵਾਂਗੇ। ਇੱਕ ਸਾਫ਼ ਸੁਥਰਾ ਪ੍ਰਸ਼ਾਸਨ, ਨਾ ਕੇਵਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ, ਮਿਊਨਿਸਪਲ ਕਾਰਪੋਰੇਸ਼ਨ ਬਟਾਲਾ ਵੀ ਜਿਹੜੀ ਹੈ ਉਹ ਸਾਫ਼ ਸੁਥਰਾ ਐਡਮਿਨਿਸਟ੍ਰੇਸ਼ਨ ਲੋਕਾਂ ਦੇ ਲਈ ਪੇਸ਼ ਕਰੇਗੀ ਤੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਤਕਲੀਫ ਜਾਂ ਕੋਈ ਵੀ ਪਰੇਸ਼ਾਨੀ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਏਗੀ।
ਪਬਲਿਕ ਨੂੰ ਕਹਿਣਾ ਚਾਹੋਗੇ?
ਜੀ, ਪਬਲਿਕ ਨੂੰ ਮੇਰੀ ਅਪੀਲ ਵੀ ਹੈ ਜੀ, ਬੇਨਤੀ ਵੀ ਹੈ ਕਿ ਉਹ ਐਡਮਿਨਿਸਟ੍ਰੇਸ਼ਨ ਦਾ ਸਾਥ ਦੇਣ। ਸ਼ਹਿਰ ਦਾ ਜਿਹੜਾ ਸਾਡਾ ਸਾਰਿਆਂ ਦਾ ਸਾਂਝਾ ਹੈ ਤੇ ਇਹਦੀ ਖੂਬਸੂਰਤੀ ਲਈ, ਇਹਦੀ ਡਿਵੈਲਪਮੈਂਟ ਦੇ ਲਈ, ਇਹਦੀ ਤਰੱਕੀ ਲਈ ਜਿਹੜੀ ਹੈ ਅਸੀਂ ਰਲ ਮਿਲ ਕੇ ਕੰਮ ਕਰਾਂਗੇ ਤੇ ਸ਼ਹਿਰ ਵਾਸੀਆਂ ਦਾ, ਦੁਕਾਨਦਾਰਾਂ ਦਾ ਤੇ ਇੱਥੋਂ ਦੇ ਸਾਰੇ ਹੀ ਜਿਹੜੇ ਸਟੇਕ ਹੋਲਡਰਸ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਸ਼ਹਿਰ ਦੀ ਬਿਹਤਰੀ ਲਈ ਕੰਮ ਕਰਾਂਗੇ ਤੇ ਉਹਦੇ 'ਚ ਸਾਡਾ ਸਹਿਯੋਗ ਜ਼ਰੂਰ।